The Daily India News.
ਅੱਛਾ, ਉਹ ਪ੍ਰੋਸੈਸ ਵੱਖਰਾ?
ਹਾਂ, ਉਹ ਵੱਖਰਾ।
ਉਹ ਪ੍ਰੋਸੈਸ ਇਹਨਾਂ ਨੇ ਜਾਰੀ ਕਰਾਉਣਾ ਸੀ?
ਨਹੀਂ, ਉਹ ਉਹਨਾਂ ਹੀ ਕਰਨਾ ਸੀ, ਪਰ ਉਹਨਾਂ ਜਦੋਂ ਆਹ ਚੀਜ਼ ਪਹਿਲਾਂ ਮੇਰੀ ਤੇ ਬੇਨਤੀ ਸੁਣੋ, ਇਹਦੇ 'ਚ ਤੇ ਆਹ ਜਦੋਂ ਚੀਜ਼ ਉਹਨਾਂ ਲਿਖਤੀ ਹੈ ਨਾ ਵੀ ਆਹ ਚੀਜ਼ ਹੈ, ਇਹਨੂੰ ਮੁੱਖ ਰੱਖਦੇ ਹੋਏ ਵੀ ਇਹ ਫਾਈਨਲ ਹੋਣ ਤੋਂ ਬਾਅਦ ਕੀਤਾ ਜਾਵੇਗਾ।
ਤੇ ਫਿਰ ਅੱਛਾ।
ਹਾਂ, ਫਿਰ ਉਹਨਾਂ ਇਹ ਇਸ ਕਰਕੇ ਰੋਬਕਾਰ ਜਾਰੀ ਨਹੀਂ ਕੀਤੀ।
ਅੱਛਾ।
ਹਾਂ।
ਠੀਕ ਹੈ ਜੀ, ਮੈਂ ਸਾਰੀ ਗੱਲ ਤੁਹਾਡੇ ਨਾਲ ਸਹਿਮਤ ਹਾਂ। ਸਰ, ਮੈਨੂੰ ਇੰਨੀ ਇੱਕ ਗੱਲ ਦਾ ਜਵਾਬ ਦੇ ਦਿਓ ਕਿ ਆਹ ਪ੍ਰਸ਼ਾਸਨ ਖੜਾ, ਉਹ ਮਾਣਯੋਗ ਅਫਸਰ ਖੜੇ ਨੇ, ਕਿਸੇ ਅਧਿਕਾਰੀ ਕੋਲ ਟਾਈਮ ਨਹੀਂ, ਤੁਹਾਡੇ ਕੋਲ ਵੀ ਨਹੀਂ ਗਾ, ਠੀਕ ਹੈ ਜੀ। ਆਪਾਂ ਇੰਨੇ ਜਣੇ ਭਾਈ ਭਰਾ ਭਾਈ ਇਕੱਠੇ ਹੋਏ ਆ, ਇਹ ਜੇ ਤੇ ਫਾਲਟ ਇਹਨਾਂ ਦਾ ਤੇ ਫਿਰ ਤਾਂ ਇਹ ਕਸੂਰਵਾਰ, ਇਹ ਫਾਲਟ ਤੁਹਾਡੇ ਡਿਪਾਰਟਮੈਂਟ ਦਾ, ਜਾਂ ਤੇ ਇਹਨਾਂ ਨੇ ਜਾਰੀ ਕਰਾਉਣਾ ਸੀਗਾ ਤੇ ਇਹਨਾਂ ਨਹੀਂ ਕਰਾਇਆ ਤੇ ਇਹਨਾਂ ਦੀ ਗਲਤੀ।
ਨਹੀਂ, ਇਹ 'ਚ ਮੈਂ ਤੇ ਇਹ ਗੱਲ ਆਂਦਾ ਹੀ ਨਹੀਂ ਕਿ ਵੀ ਫਾਲਟ ਇਹਨਾਂ ਦਾ ਜਾਂ ਮੇਰਾ ਜਾਂ ਕਿਸੇ ਦਾ ਵੀ ਆ।
ਨਹੀਂ, ਮੈਂ ਤੁਹਾਨੂੰ ਪਰਸਨਲੀ ਗੱਲ ਨਹੀਂ ਕਰਨ ਦਿਆ, ਮੈਂ ਕਿ ਤੁਹਾਨੂੰ ਪਰਸਨਲੀ ਕਿਸੇ ਬੰਦੇ ਨੂੰ ਮੈਂ ਪਿੰਚ ਕਰਨ ਦਿਆ ਮੈਂ ਤੁਹਾਡੇ ਡਿਪਾਰਟਮੈਂਟ ਦੀ ਗੱਲ ਕਰਦਾ।
ਨਹੀਂ, ਇਹ 'ਚ ਤੇ ਆਂਦਾ ਹੀ ਨਹੀਂਗਾ ਵੀ ਫਾਲਟ ਇਹ ਤੇ ਉਹ ਪਰ ਮੈਂ ਇਹ 'ਚ ਕੀ, ਮੇਰਾ ਇਹ 'ਚ ਕੀ ਦੋਸ਼ ਹੈ ਜੀ?
ਤੇ ਫਿਰ ਉਹਨੂੰ ਭੁਗਤਣਾ ਇਹ ਪਰਿਵਾਰ ਨੂੰ ਪੈਣਾ ਨਾ।
ਮੈਂ ਤੇ ਦੱਸੋ।
ਤੇ ਫਿਰ
ਗਏ ਆ, ਤੁਸੀਂ ਉਹ ਗੱਲ ਛੁਪਾਈ ਆ, ਉਹ ਕੋਰਟ ਨੂੰ ਸਹੀ ਨਹੀਂ ਦੱਸਿਆ ਕੋਰਟ ਨੇ।
ਇੱਕ ਮਿੰਟ ਵੀਰ ਜੀ, ਇੱਕ ਮਿੰਟ।
ਭਾਜੀ, ਮੈਂ ਕੁਛ ਨਹੀਂ ਛੁਪਾਇਆ ਨਾ ਮੇਰੇ ਜਿਹੜਾ ਦਖਲ ਦੀ ਜ਼ਿੰਮੇਵਾਰੀ ਹੈ ਮੇਰੀ ਨਹੀਂ ਰਿਸਪੌਂਸਿਬਿਲਟੀ।
ਚਲੋ, ਤੁਸੀਂ ਕੋਰਟ ਦੇ ਆਰਡਰ ਲੈ ਕੇ ਆ ਗਏ, ਅਸੀਂ ਸਾਰੇ ਕੋਰਟ ਦੇ ਬੱਜੇ, ਸਾਡੇ ਲਈ ਮਾਣਯੋਗ ਆ। ਉਹਨਾਂ ਦਾ ਕੋਰਟ ਦਾ ਫੈਸਲਾ ਅੰਤਮ ਫੈਸਲਾ, ਅਸੀਂ ਸਾਰੇ ਮੰਨਦੇ।
ਆਏ, ਦਖਲ ਦੇਣ ਆਏ, ਉਹਨਾਂ ਦੇ
ਉਹ ਭਾਜੀ, ਮੇਰੀ ਗੱਲ ਤੇ ਸੁਣੋ ਨਾ ਤੁਸੀਂ। ਕੋਰਟ ਠੀਕ ਆ, ਫੈਸਲੇ ਹੁੰਦੇ, ਹਾਈ ਸੁਪਰੀਮ ਕੋਰਟ ਤੱਕ ਜਾਣਗੇ, ਅਗਲਾ ਜਾਣ ਡਿਆ ਆ, ਅਗਲੇ ਦੇ ਕੇਸ ਚੱਲਣ ਡੇ ਆ। ਫਿਰ ਤੁਸੀਂ ਜੇ ਮੰਨਦੇ ਹੋ, ਇਹ ਗੱਲ ਤਾਂ ਸਾਡੇ ਸਾਫ਼ ਤੌਰ ਤੇ ਭਾਜੀ, ਤੁਸੀਂ ਮੰਨੋ ਜਾਂ ਨਾ ਮੰਨੋ, ਇਹ ਪਰਿਵਾਰ ਦੀ ਜੇ ਤੇ ਜ਼ਿੰਮੇਵਾਰੀ ਸੀਗੀ ਵੀ ਇਹਨੇ ਜਾ ਕੇ ਕਰਾਉਣਾ ਸੀਗਾ, ਤੇ ਫਿਰ ਤਾਂ ਭਾਜੀ ਇਹ ਝੂਠਾ, ਠੀਕ ਆ। ਭਾਜੀ, ਪ੍ਰੋਸੈਸ ਤੁਹਾਡੇ ਡਿਪਾਰਟਮੈਂਟ ਵੱਲੋਂ ਨਹੀਂ ਪੂਰਾ ਕੀਤਾ ਗਿਆ।
ਇਹਦੀ ਬਕਾਇਦਾ ਆਰਟੀਆਈ।
ਠੀਕ ਹੈ ਜੀ।
ਆਰਟੀਆਈ ਪਾਈ।
ਜੇ ਹੁਣ ਨਹੀਂ ਦਿੱਤਾ ਗਿਆ, ਤੁਸੀਂ ਆਹ ਜਿਹੜੀ ਕਾਰਵਾਈ ਬਣਦੀ ਆ, ਇਹ ਗਾਜ ਪਰਿਵਾਰ ਤੇ ਡਿੱਗਣ ਦੀ।
ਪਰ ਮੈਂ ਰਿਪੋਰਟ ਕੀਤੀ ਹੈ।
ਉਹ ਜ਼ਿਮੀਂਦਾਰ ਪਰਿਵਾਰ ਹੈ, ਜ਼ਿਮੀਂਦਾਰ ਤਾਂ ਅੱਗੇ ਮਰਿਆ।
ਕੀਤੀ ਹੈ ਨਾ ਰਿਪੋਰਟ ਮੈਂ, ਉਹਦੇ ਤੇ ਰਿਪੋਰਟ ਵੀ ਗਏ।
ਸਤਿ ਸ਼੍ਰੀ ਅਕਾਲ ਜੀ, ਆਪ ਦੇਖ ਰਹੇ ਹੋ ਆਪਦਾ ਹਰਮਨ ਪਿਆਰਾ ਚੈਨਲ ਦਾ ਡੇਲੀ ਇੰਡੀਆ ਨਿਊਜ਼। ਮੈਂ ਕ੍ਰਾਈਮ ਰਿਪੋਰਟਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਮੌਜੂਦ ਹੈ ਜੀ ਆਪਾਂ ਪਿੰਡ ਬੇਰੀਆਂ ਵਾਲਾ, ਜ਼ਿਲ੍ਹਾ ਗੁਰਦਾਸਪੁਰ। ਇੱਥੇ ਤੁਸੀਂ ਜੋ ਭਾਰੀ ਇਕੱਠ ਦੇਖ ਰਹੇ ਹੋ, ਇੱਥੇ ਕੁਝ ਯੂਨੀਅਨ ਵੀ ਪਹੁੰਚੇ ਆ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਪਰਿਵਾਰਕ ਮੈਂਬਰਾਂ ਨਾਲ ਵੀ ਗੱਲ ਕਰਾਂਗੇ ਕਿ ਅੱਜ ਮੀਡੀਆ ਨੂੰ ਬੁਲਾਇਆ ਆ, ਇੰਨਾ ਭਾਰੀ ਇਕੱਠ ਵੀ ਆ ਔਰ ਕੁਝ ਮਾਤਾਵਾਂ ਭੈਣਾਂ ਵੀ ਇਕੱਠੀਆਂ ਹੋਈਆਂ ਨੇ, ਉਹ ਥੋੜ੍ਹਾ ਸਾਈਡ ਤੇ ਬੈਠੀਆਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਗੱਲ ਕਰਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਅੱਜ ਦਾ ਮੁੱਦਾ ਕੀ ਆ। ਹਾਂਜੀ ਵੀਰ ਜੀ, ਕੀ ਨਾਂ ਆਪਣਾ?
ਮੇਰਾ ਨਾਮ ਜੋਗਾ ਸਿੰਘ ਹੈ ਜੀ।
ਅੱਛਾ ਜੋਗਾ ਸਿੰਘ ਜੀ, ਆ ਭਾਰੀ ਇਕੱਠ ਕੀਤਾ ਹੋਇਆ ਆ, ਮਾਤਾਵਾਂ ਭੈਣਾਂ ਬੈਠੀਆਂ ਹੋਈਆਂ, ਕੀ ਮਸਲਾ ਕੀ ਅੱਜ?
ਸਰ, ਮੇਰੇ ਨਾਲ ਪਹਿਲਾਂ 23 ਅਪ੍ਰੈਲ ਨੂੰ ਮੇਰੇ ਫਾਦਰ ਸਾਹਿਬ ਦਾ ਕਤਲ ਹੋਇਆ ਜੀ। ਉਸ ਤੋਂ ਬਾਅਦ ਸਾਡੇ ਪਰਚੇ ਦਾ ਕੁਝ ਵੀ ਅਜੇ ਤੱਕ ਨਾ ਕੋਈ ਚੌਂ ਜਣਿਆਂ ਤੇ ਬਾਈ ਨੇਮ ਪਰਚਾ ਹੋਇਆ ਜੀ, ਉਹਨਾਂ ਦਾ ਕਿਸੇ ਦੀ ਅਰੈਸਟ ਨਹੀਂ ਜੀ ਪਈ।
ਕਿੰਨਾ ਚਿਰ ਹੋ ਗਿਆ?
ਇਹ 3-4 ਮਹੀਨੇ ਹੋਏ ਆ ਜੀ। ਉਸ ਤੋਂ ਇਲਾਵਾ ਹੁਣ ਸਾਡੀ ਜ਼ਮੀਨ ਜਿਹੜੀ ਜਿਉਂ ਚੱਕ ਵੰਡ ਪਾਕਿਸਤਾਨ ਦੇ ਵੇਲੇ ਦੀ ਸਾਡੇ ਥੱਲੇ ਵਗਣ ਡਿਆ ਜੀ।
ਕਿੰਨਾ ਰਕਬਾ?
ਇਹ ਰਕਬਾ ਹੈਗਾ 14 ਕਨਾਲਾਂ 15 ਮਰਲੇ।
ਉਹਦੀਆਂ ਕੋਈ ਗਰਦੌਰੀਆਂ ਵਗੈਰਾ ਆਪਣੇ ਕੋਲ ਹੈਗੀਆਂ?
ਹੈਗੀਆਂ, ਹਾਂਜੀ।
ਹੈਗੀਆਂ?
ਹਾਂਜੀ।
ਅੱਛਾ ਜੀ।
ਤੇ ਇਹ ਜਿਹੜਾ ਮਤਲਬ ਜਿਹੜੀ ਰਜਿਸਟਰੀ ਕਰਾਈ ਨੇ ਹਰਭਜਨ ਸਿੰਘ ਨੇ, ਜਿਹੜੀ ਰਜਿਸਟਰੀ ਕਰਾਈ ਲੰਬੜਦਾਰ ਨੇ, ਇਹ ਸੰਤੋਖ ਸਿੰਘ ਦੇ ਹਿੱਸੇ ਚੋਂ ਕਰਾਈ ਆ। ਸੰਤੋਖ ਸਿੰਘ ਆਪਣਾ ਹਿੱਸਾ ਵੇਚ ਗਿਆ ਜੀ।
ਕਿਹਨੂੰ ਵੇਚ ਗਿਆ?
ਉਹ ਵੇਚ ਗਿਆ ਜੀ ਮਾਨ ਸਿੰਘ ਧਾਨ ਸਿੰਘ ਉਹਨਾਂ ਨੂੰ ਜੀ।
ਅੱਛਾ, ਉਹਦਾ ਮਤਲਬ ਇੱਕ ਲੈਣਾ ਦੇਣਾ ਹੈ ਨਹੀਂ?
ਇਹਦੇ ਨਾਲ ਕੋਈ ਐਸ ਪੈਲੀ ਦੇ ਨਾਲ ਲੈਣਾ ਦੇਣਾ ਕੋਈ ਨਹੀਂ ਹੈ ਜੀ।
ਅੱਛਾ ਜੀ।
ਇਹਨੇ ਖਾਸ ਨੰਬਰ ਪਾ ਕੇ ਤੇ ਇਹ ਨੰਬਰ ਖਾਸ ਪਾ ਕੇ ਤੇ ਰਜਿਸਟਰੀ ਕਰਵਾਈ ਆ, ਇਹਦੀ ਨਾ ਕੋਈ ਤਕਸੀਮ ਹੋਈ ਆ।
ਜਿਹੜਾ ਰਕਬਾ ਤੁਹਾਡੇ ਥੱਲੇ ਵਗਦਾ ਉਹਦੇ ਨੰਬਰ ਪਾਏ ਆ?
ਖਾਸ ਨੰਬਰ ਪਾਏ ਜੀ।
ਅੱਛਾ ਜੀ।
ਖਾਸ ਪਰ ਨੰਬਰ ਪਾ ਕੇ ਨਾਲ ਰਜਿਸਟਰੀ ਕਰਾਈ ਹੈ ਜੀ।
ਅੱਛਾ ਜੀ।
ਹਾਂਜੀ।
ਤੇ
ਇਹਦੇ ਵਿੱਚ ਹੁਣ ਇਹ ਮੌਕੇ ਤੇ ਸਾਡੀ ਫਸਲ ਹੈ, ਝੋਨਾ ਆ, ਜਵਾਰ ਹੈ ਜੀ ਵਿੱਚ ਦੇ।
ਅੱਛਾ ਜੀ।
ਹਾਂਜੀ।
ਤੇ ਮਤਲਬ ਇਹ ਨੰਬਰ ਜਿਹੜੇ ਪਏ ਆ, ਉਹ ਰਕਬਾ ਤੁਹਾਡੇ ਥੱਲੇ ਮਤਲਬ ਕਾਫੀ ਜੋ ਵੰਡ ਹੋਈ ਉਹ ਤੋਂ ਵਗ ਰਿਹਾ?
ਉਦੋਂ ਦਾ ਸਾਡੇ ਥੱਲੇ ਵਗ ਰਿਹਾ ਜੀ ਇਹ।
ਠੀਕ ਹੈ ਜੀ।
ਹਾਂਜੀ।
ਸਾਥੀਆਂ ਨਾਲ ਪਹੁੰਚੇ ਹੋ ਤੇ ਪ੍ਰਧਾਨ ਜੀ, ਅੱਜ ਦਾ ਜਿਹੜਾ ਮਸਲਾ ਕਾਫੀ ਗੰਭੀਰ ਹੈ, ਜਿਵੇਂ ਨਾ ਕਿਹਾ ਕਤਲ ਹੋ ਗਿਆ, ਪਰਚਾ ਦਰਜਾ, ਅਰੈਸਟ ਨਹੀਂ ਹੋ ਪਾਈ, ਇਹ ਪੈਲੀ ਕਾਫੀ ਲੰਮੇ ਸਮੇਂ ਤੋਂ ਵਗ ਰਹੀ ਆ, ਗਰਦੌਰੀਆਂ ਕੋਲ ਨੇ, ਕੀ ਕਹਿਣਾ ਚਾਹੁੰਦੇ ਹੋ?
ਆ ਦੇਖੋ, ਮੈਨੂੰ ਲੱਗਦਾ ਕਿਤੇ ਨਾ ਕਿਤੇ ਨਾ ਜਦੋਂ ਜਿਹਦੀ ਸਰਕਾਰ ਹੁੰਦੀ ਆ ਨਾ, ਉਹ ਆਪਣਾ ਬਾਹੂਬਲ ਦੇ ਨਾਲ ਆਮ ਲੋਕਾਂ ਨੂੰ ਪਰੇਸ਼ਾਨ ਕਰਦਾ ਜਾਂ ਪਾਰਟੀਬਾਜ਼ੀ ਤੌਰ ਤੇ ਕਿਸ ਤਰ੍ਹਾਂ। ਜਦੋਂ ਇਹ ਵੀਰ ਦੱਸਣ ਦੇ ਕਿ ਸੇ ਪੈਲੀ ਜਿਹੜੀ ਆ ਸਨ 47 ਚੱਕਬੰਦੀ ਲੈ ਕੇ ਇਹਨਾਂ ਦੇ ਕਬਜ਼ੇ ਹੇਠ ਆ, ਔਰ ਕਿਸ ਤਰ੍ਹਾਂ ਜਾਲੀ ਰਜਿਸਟਰੀਆਂ, ਜਾਲੀ ਗਰਦੌਰੀਆਂ ਕਰਾ ਕੇ ਆ ਗਰਦੌਰੀ ਦਿਖਾਉਣ ਦਾ ਜਾਂ ਫੈਸਲਾ ਦਿਖਾਉਣ ਦੇ ਕਿ 2000 ਰੁਪਏ ਜੁਰਮਾਨਾ ਵੀ ਲੱਗਾ ਗਲਤ ਗਰਦੌਰੀ ਕਰਾਉਣ ਦਾ।
ਅੱਛਾ ਜੀ।
ਉਹ ਇਹ ਗਰਦੌਰੀ ਦਿਖਾਉਣ ਦਾ ਵੀ 2000 ਜੁਰਮਾਨਾ ਲੱਗਾ, ਉਹ ਵੀ ਗਲਤ ਗਰਦੌਰੀ ਜਿਹੜੀ ਆ ਕੀਤੀ ਗਈ ਆ, ਉਹਨੂੰ ਤੋੜ ਕੇ ਸਹੀ ਕੀਤਾ ਜਾਵੇ। ਹੁਣ ਜਦੋਂ ਦੇਖੋ ਰੈਵਨਿਊ ਡਿਪਾਰਟਮੈਂਟ ਨੇ ਲਿਖਤਾ ਵੀ ਇਹ ਗਰਦੌਰੀ ਗਲਤ ਆ, ਦੁਬਾਰਾ ਗਰਦੌਰੀ ਇਹਨਾਂ ਨਾਲ ਹੋਣੀ ਚਾਹੀਦੀ ਜਿਸ ਤਰ੍ਹਾਂ ਪਹਿਲਾਂ ਹੈ ਸੀਗੀ। ਉਹ ਗਰਦੌਰੀ ਥੱਲੇ ਜਿਹੜੇ ਆ ਪਟਵਾਰੀ ਨੇ ਜਾਂ ਕਿਸੇ ਨੇ ਜਿਹੜਾ ਵੀ ਉੱਤੇ ਅਹੁਦੇਦਾਰ ਉਹਨੇ ਨਹੀਂ ਕੀਤੀ। ਜੇ ਉਹ ਕੀਤੀ ਹੁੰਦੀ ਤਾਂ ਆਲਰੇਡੀ ਇਹਨਾਂ ਦਾ ਕਬਜ਼ਾ ਸ਼ੋਅ ਹੋਣਾ ਸੀਗਾ। ਕੋਰਟ ਦੇ ਵਿੱਚ ਕੇਸ ਹੋਇਆ ਐਕਸ ਪਾਰਟੀ, ਇਹਨਾਂ ਨੂੰ ਸੰਮਣ ਤੱਕ ਨਹੀਂ ਆਏ, ਸੰਮਣ ਤੱਕ ਪਹੁੰਚਣ ਨਹੀਂ ਦਿੱਤੇ, ਐਕਸ ਪਾਰਟੀ ਕੇਸ ਕਰ ਲਿਆ। ਅੱਜ ਜੋ ਮੌਜੂਦਾ ਸਰਕਾਰ ਆ, ਮੈਂ ਤੇ ਹੈਰਾਨ ਹੁੰਨਾ ਵਾਂ ਕਿ ਮੁੱਖ ਮੰਤਰੀ ਕਹਿੰਦੇ ਮੈਂ ਕਿਸਾਨ ਦਾ ਪੁੱਤ ਆ, ਕਿਸਾਨਾਂ ਦੇ ਨਾਲ ਆ, ਤੇ ਕਿਸਾਨਾਂ ਨੂੰ ਆਪਸ 'ਚ ਲੜਾ ਰਿਹਾ। ਇਹਦੇ ਫਾਦਰ ਸਾਹਿਬ ਦਾ ਜਿਹੜਾ ਮਰਡਰ ਹੋ ਗਿਆ, ਉਹਦਾ ਕੇਸ ਚੱਲ ਰਿਹਾ, ਉੱਤੇ ਕਿਸੇ ਦੀ ਅਰੈਸਟ ਨਹੀਂ ਪਾਈ, ਜਿਹੜੇ ਚਾਰ ਬੰਦਿਆਂ ਨੇ ਪਰਚਾ ਵਾ ਕਿਸੇ ਦੀ ਅਰੈਸਟ ਨਹੀਂ ਆ, ਔਰ ਉਲਟਾ ਇਹਨਾਂ ਦੇ ਪਰਚਾ ਦਰਜ ਕਰ, ਇੱਕ ਅਗਵਾ ਦਾ ਪਰਚਾ ਦਰਜ ਕਰਤਾ ਕਿ ਵੀ ਇਹਨਾਂ ਨੇ ਬੰਦਾ ਪੁਲਿਸ ਨੂੰ ਫੜਾਇਆ ਵੀ ਆਹ ਬੰਦਾ ਪੁਲਿਸਾਂ ਦੀ ਬੰਦਾ ਲੱਭਦਾ ਨਹੀਂ, ਇਹਨਾਂ ਬੰਦਾ ਪੁਲਿਸ ਨੂੰ ਫੜਾਇਆ, ਉਹ ਪਰਚਾ ਦਰਜ ਕਰਤਾ।
ਹਾਂਜੀ,
ਮੈਂ ਤੇ ਪ੍ਰਸ਼ਾਸਨ ਕੋਲੋਂ, ਪੰਜਾਬ ਸਰਕਾਰ ਕੋਲੋਂ, ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਮੰਗ ਕਰਦਾ ਕਿ ਇਹੋ ਜਿਹੇ ਜਿਹੜੇ ਤੇਰੇ ਥੱਲੇ ਅਹੁਦੇਦਾਰ ਬੈਠੇ ਆ ਨਾ, ਜੋ ਹਲਕਾ ਇੰਚਾਰਜ ਜਾਂ ਜੋ ਵੀ ਤੁਸੀਂ ਬਣਾਏ ਆ, ਉਹਨਾਂ ਨੂੰ ਘੱਟੋ ਘੱਟ ਇੰਨੀ ਤੇ ਸਿੱਖਿਆ ਦੇ ਦਿਓ ਕਿ ਵੀ ਲੋਕਾਂ ਨਾਲ ਇਨਸਾਫ ਕਰਨ, ਲੋਕਾਂ ਦੇ ਰਾਜੀਨਾਮੇ ਕਰਾਉਣ, ਲੋਕਾਂ ਦੇ ਸਮਝੌਤੇ ਕਰਾ ਕੇ ਲੋਕਾਂ ਨੂੰ ਲੜਾਈਆਂ ਤੋਂ, ਕਚਹਿਰੀਆਂ ਤੋਂ, ਹਸਪਤਾਲਾਂ ਤੋਂ ਬਚਾਉਣ। ਜਿਹੜੇ ਆ ਰੋਜ਼ ਇੱਕ ਬੰਨੇ ਤੋਂ ਵੱਟ ਤੋਂ ਮਰਡਰ ਹੁੰਦਾ ਜਾਂ ਕਤਲ ਹੁੰਦਾ ਵਾ, ਇਹਨਾਂ ਨੂੰ ਰੋਕ ਸਕਦੀ ਸਰਕਾਰ। ਸਰਕਾਰ ਆਪ ਜਿਹੜੀ ਆ ਜਦੋਂ ਧੱਕੇਸ਼ਾਹੀ ਕਰਦੀ ਆ ਤਾਂ ਉਦੋਂ ਫਿਰ ਥੋੜ੍ਹਾ ਦੁੱਖ ਹੁੰਦਾ ਵਾ। ਯੂਨੀਅਨ ਤਾਂ ਕਰਕੇ ਆਈ ਆ ਕਿ ਜਿਹੜੇ ਕਾਗਜ਼ ਇਹਨਾਂ ਦੇ ਹੱਕ 'ਚ ਬੋਲਦੇ ਆ। ਇਹ ਪਰਿਵਾਰ ਸਾਡੇ ਕੋਲ ਆਇਆ ਸੀ, ਕਾਗਜ਼ ਚੈੱਕ ਕਰਨ ਤੋਂ ਬਾਅਦ ਆਪਾਂ ਤਾਂ ਇੱਥੇ ਪਹੁੰਚੇ ਆ ਕਿ ਇਹਨਾਂ ਦੀ ਜਿਹੜੀ ਆਵਾਜ਼ ਆ ਉਹ ਉੱਪਰ ਸਰਕਾਰ ਤੱਕ ਪਹੁੰਚਾਈ ਜਾਵੇ, ਔਰ ਹੋ ਸਕਦਾ ਆਪਾਂ ਜਾ ਕੇ ਸਾਰੇ ਇੱਕ ਡੈਲੀਗੇਸ਼ਨ ਐਸਐਸਪੀ ਨੂੰ ਮਿਲੀਏ ਜਾ ਕੇ ਅੱਜ ਕਿ ਬਈ ਇਹ ਧੱਕੇਸ਼ਾਹੀ ਹੋ ਰਹੀ ਆ।
ਪਰ ਪ੍ਰਧਾਨ ਜੀ, ਤੁਸੀਂ ਇੱਕ ਜ਼ਿੰਮੇਵਾਰ ਇਨਸਾਨ, ਇੱਕ ਜਥੇਬੰਦੀ ਨੂੰ ਲੀਡ ਕਰ ਰਹੇ ਹੋ, ਪੰਜਾਬ ਦੇ ਅਹੁਦੇਦਾਰ ਜੇ, ਤੁਸੀਂ ਇਹ ਚੰਗੀ ਤਰ੍ਹਾਂ ਵੈਰੀਫਾਈ ਕੀਤਾ, ਸਾਰਾ ਕੁਝ ਸਹੀ ਆ?
ਬਿਲਕੁਲ ਵੈਰੀਫਾਈ ਕੀਤਾ ਵਾ। ਇਹ ਜਿਹੜੀ ਪਾਰਟੀ ਆ ਨਾ, ਜਿਹੜੀ ਦੂਜੀ ਪਾਰਟੀ ਆ, ਉਹਨਾਂ ਦਾ ਕਾਫੀ ਲੋਕਾਂ ਨਾਲ ਇਹ ਪੈਲੀ ਦਾ ਝਗੜਾ ਵਾ, ਕਾਫੀ ਲੋਕਾਂ ਨਾਲ, ਇੱਕ ਨਾਲ ਨਹੀਂ, ਮਤਲਬ ਕਿੰਨਾ ਕਈ ਜਗ੍ਹਾ ਤੇ ਝਗੜਾ ਵਾ। ਹਰ ਥਾਂ ਤੇ ਜਿਹੜੀ ਆ ਕੋਈ ਨਾ ਕੋਈ ਇਹੋ ਜਿਹੀ ਗਲਤੀ ਮਿਲ ਜਾਂਦੀ ਆ।
ਤੁਸੀਂ ਇਹ ਦੇਖੋ ਕਿ ਖਾਸ ਨੰਬਰ ਦੀ ਰਜਿਸਟਰੀ ਹੁੰਦੀ ਨਹੀਂ ਆ।
ਜੀ।
ਖਾਸ ਨੰਬਰ ਦੀ ਰਜਿਸਟਰੀ ਕਿਸ ਤਰ੍ਹਾਂ ਕਰਾ ਗਿਆ ਬੰਦਾ? ਹਿੱਸੇ 'ਚੋਂ ਮੰਨ ਲਓ ਹਿੱਸੇ ਸੰਤੋਖ ਸਿੰਘ ਦੇ ਹਿੱਸੇ 'ਚੋਂ ਕਰਾਉਣੀ ਆ ਤਾਂ ਹਿੱਸੇ 'ਚੋਂ ਕਰਾਉਂਦਾ, ਤਕਸੀਮ ਜਿੱਥੇ ਹਿੱਸਾ ਆਉਂਦਾ ਉੱਥੇ ਆਉਂਦਾ। ਜਦੋਂ ਕਿ ਖਾਸ ਨੰਬਰ, ਮੈਂ ਤਾਂ ਉਹ ਤਹਿਸੀਲਦਾਰ ਤੇ ਵੀ ਕਾਰਵਾਈ ਕਰਾਉਣੀ ਚਾਹੁੰਦਾ ਕਿ ਜਿੰਨੇ ਖਾਸ ਨੰਬਰ ਦੀ
ਨਹੀਂ ਜੀ, ਉਹ ਅਸੀਂ ਪੁੱਛਾਂਗੇ, ਅਸੀਂ ਉਹਨਾਂ ਨੂੰ ਪੁੱਛਾਂਗੇ, ਤਹਿਸੀਲਦਾਰ ਨੂੰ ਵੀ ਪੁੱਛਾਂਗੇ, ਬਣਦੇ ਨੇ ਜਿਹੜੇ ਅਧਿਕਾਰੀ ਇਹ ਚ ਇਨਵੋਲਵ ਹੋਣਗੇ ਸਾਰਿਆਂ ਨੂੰ ਪੜਤਾਲ ਕਰਾਂਗੇ।
ਦੇਖੋ, ਇਹ ਗਰਦੌਰੀ ਇਹਦੇ ਨਾਂ ਤੇ ਸੀ, ਗਰਦੌਰੀ ਕਰਵਾ ਕੇ ਆਪਣੇ ਨਾਲ ਕਰਵਾ ਲੈਣੀ, ਫਿਰ ਉਹ ਦੁਬਾਰਾ
The Daily India News.